ਤੁਸੀਂ ਉੱਘੀ ਸ਼ਖਸੀਅਤ ਦੇ ਮਾਲਕ ਹੋ, ਚੜ੍ਹਦੇ ਸੂਰਜ ਦੇ ਵਾਂਗ ਚਮਕਦੇ ਰਹੋ। ਖੁਦ ਤਾਂ ਜਲਦੇ ਹੋ ਗਿਆਨ ਦੀ ਅੱਗ ਦੇ ਭਾਂਬੜ ਵਾਂਗ, ਸਭ ਨੂੰ ਰੋਸ਼ਨੀ ਗਿਆਨ ਦੀ ਵੰਡਦੇ ਰਹੋ। ਜਦ ਮਿਲੀ ਸੀ ਮੈਂ ਤੁਹਾਨੂੰ ਪਹਿਲੀ ਵਾਰ, ਇੰਜ ਲੱਗਾ ਜਿਵੇਂ ਗੰਗਾ ਦਾ ਪਾਣੀ ਹੈ ਪਾਕ। ਇਸ ਪਾਣੀ ਦੀ ਇੱਕ ਬੂੰਦ ਨੇ ਦਿੱਤਾ ਹੈ ਸਾਨੂੰ ਸਾਫ਼ ਰੂਹ ਦਾ ਸਾਥ। ਜਦੋਂ ਕੋਈ ਰਾਹ ਨਹੀਂ ਦਿਸਦਾ ਮੈਨੂੰ, ਭੱਜ ਤੁਰ ਜਾਂਦੀ ਤੁਹਾਡੇ ਪਾਸ। ਮੈਂ ਸਿੱਖਦੀ ਰਹੀ, ਤੁਸੀਂ ਸਿਖਾਉਂਦੇ ਰਹੇ। ਗੁੰਮ ਜਾਂਦੀ ਮੈਂ ਮੁਸ਼ਕਲਾਂ ਦੇ ਹਨੇਰੇ ਵਿੱਚ, ਮੇਰੇ ਰਾਹਾਂ ਵਿੱਚ ਤੁਸੀਂ ਚਾਨਣ ਵਿਛਾਉਂਦੇ ਰਹੇ। ਮੈਂ ਨਹੀਂ ਕਹਿੰਦੀ ਕਿ ਮੈਂ ਨਿਪੁੰਨ ਹਾਂ, ਪਰ ਤੁਹਾਡੀ ਛਤਰ ਛਾਇਆ ਥੱਲੇ ਮੈਂ ਮਹਿਫੂਜ਼ ਹਾਂ। ਤੁਹਾਡੀ ਮੁਸਕਰਾਹਟ ਦੇਖਣ ਦੇ ਲਈ, ਤੁਹਾਡੇ ਤੋਂ ਤਾਰੀਫ਼ ਸੁਣਨ ਲਈ ਮੈਂ ਰੋਜ਼ ਬਹਾਨੇ ਬਣਾਉਂਦੀ ਰਹੀ। ਤੁਹਾਡੀ ਸ਼ਖਸੀਅਤ ਤੱਕ ਤਾਂ ਮੈਂ ਨਹੀਂ ਪਹੁੰਚ ਸਕਦੀ, ਪਰ ਤੁਹਾਡਾ ਸਾਥ ਹਮੇਸ਼ਾ ਮੈਂ ਚਾਹੁੰਦੀ ਰਹੀ। ਹਮੇਸ਼ਾ ਖੁਸ਼ ਰਹੇ, ਆਬਾਦ ਰਹੇ, ਤੁਹਾਡੇ ਚਿਹਰੇ ਦਾ ਨੂਰ ਕੋਈ ਖਾਸ ਰਹੇ। ਤੁਹਾਡੇ ਜਨਮ ਦਿਨ ਤੇ ਇਹ ਮੈਂ ਦੁਆ ਮੰਗਾਂ, ਤੁਹਾਡੇ ਜਨਮ ਦਿਨ ਤੇ ਇਹ ਮੈਂ ਦੁਆ ਮੰਗਾਂ, ਤੁਹਾਡਾ ਚਿਹਰਾ ਇਸੇ ਤਰ੍ਹਾਂ ਖੂਬਸੂਰਤ ਤੇ ਪਾਕ ਰਹੇ। ਤੁਹਾਡਾ ਚਿਹਰਾ ਇਸੇ ਤਰ੍ਹਾਂ ਖੂਬਸੂਰਤ ਤੇ ਪਾਕ ਰਹੇ। ਧੰਨਵਾਦ।